ਕਿਸਾਨ ਆਗੂ ਸਵਰਾ ਭਗਵੰਤ ਮਾਨ ਉੱਤੇ ਭੜਕਦੇ ਦਿਖਾਈ ਦਿੱਤੇ। ਉਹਨਾਂ ਨੇ ਕਿਹਾ ਕਿ ਜਿਹੜਾ ਭਗਵੰਤ ਮਾਨ ਹੈ, ਉਹ ਹੁਣ ਪੂਰੀ ਤਰ੍ਹਾਂ ਕਾਪਰੇਟਿਵ ਘਰਾਣਿਆਂ ਦੇ ਹੱਕ ਵਿੱਚ ਦਿਖਾਈ ਦੇ ਰਿਹਾ ਹੈ ਅਤੇ ਉਹਨਾਂ ਦੀ ਪੂਰੀ ਮਦਦ ਕਰ ਰਿਹਾ ਹੈ। ਤਰਨ ਤਾਰਨ ਦੇ ਵਿੱਚ ਇੱਕ ਕਿਸਾਨ ਦੇ ਨਾਲ ਧੱਕਾ ਹੋਇਆ ਅਤੇ ਤਿੰਨ ਕਿੱਲੇ ਜ਼ਮੀਨ ਉਸ ਦੀ ਮਦਦ ਦਿੱਤੀ ਗਈ, ਉਸ ਦੀ ਸਾਰੀ ਫਸਲ ਬਰਬਾਦ ਕਰ ਦਿੱਤੀ ਅਤੇ ਉਸ ਨੂੰ ਮੁਆਵਜ਼ਾ ਵੀ ਨਹੀਂ ਕੋਈ ਨਹੀਂ ਮਿਲ ਰਿਹਾ। ਅਤੇ ਸਰਕਾਰ ਜਦੋਂ ਆਈ ਨਹੀਂ ਸੀ, ਭਗਵੰਤ ਮਾਨ ਗੱਲ ਕਰਦਾ ਸੀ ਕਿ ਮੈਂ ਕਿਸਾਨੀ ਦੀ ਗੱਲ ਕਰੂੰਗਾ, ਪਰ ਇੱਥੇ ਕੋਈ ਵੀ ਕਿਸਾਨੀ ਦੀ ਗੱਲ ਨਹੀਂ ਹੋ ਰਹੀ ਅਤੇ ਸਾਰਾ ਕੁਛ ਕਾਪਰੇਟਿਵ ਘਰਾਣਿਆਂ ਨੂੰ ਜਾ ਰਿਹਾ ਹੈ ਅਤੇ ਉਹਨਾਂ ਦੇ ਹੱਕ ਦੀ ਹੀ ਗੱਲ ਹੋ ਰਹੀ ਹੈ। ਅਤੇ ਹੁਣ ਬਿਜਲੀ ਜਿਹੜਾ ਮਾਮਲਾ, ਬਿਜਲੀ ਦੇ ਮਾਮਲੇ ਦੇ ਵਿੱਚ ਵੀ ਹੁਣ ਵੱਡਾ ਘੁਟਾਲਾ ਹੋ ਰਿਹਾ ਅਤੇ ਸਾਰਾ ਕੁਛ ਪ੍ਰਾਈਵੇਟ ਹੋਣ ਜਾ ਰਿਹਾ, ਸਾਰਾ ਕੁਛ ਵੱਡੇ ਅਦਾਰਿਆਂ ਦੇ ਹੱਕ ਵਿੱਚ ਭੁਗਤ ਰਿਹਾ ਅਤੇ ਭਗਵੰਤ ਮਾਨ ਵੀ ਉਹਨਾਂ ਦੀ ਹੀ ਬੋਲੀ ਬੋਲ ਰਹੇ ਨੇ। ਉਹਨਾਂ ਨੇ ਹੋਰ ਕੀ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਪੰਜਾਬ ਵਾਸੀਓ, ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਚਿਹਰੇ ਤੇ ਚਿਹਰਾ ਆਪਣਾ ਵਿਖਾਉਣਾ ਸ਼ੁਰੂ ਕੀਤਾ ਵਾ ਔਰ ਲਗਾਤਾਰ ਪਿਛਲੇ ਦੋ ਸਾਲਾਂ ਤੋਂ ਵਿਖਾ ਰਹੇ ਆ, ਜਦੋਂ ਤੋਂ ਸੱਤਾ ਦੇ ਵਿੱਚ ਆਏ ਆ। ਪਹਿਲਾਂ ਹਾਈਵੇ ਉੱਤੇ ਕਬਜ਼ਾ ਕਰਾਉਣ ਵਾਸਤੇ ਇੰਨੀਆਂ ਭਾਰਤੀਆਂ ਫੋਰਸਾਂ ਜਿਹੜਾ ਚਾਰ ਚਾਰ ਜ਼ਿਲ੍ਹੇ ਲਾ ਕੇ ਉਦੋਂ ਲੋਕਾਂ ਨੂੰ ਪਰੇਸ਼ਾਨ ਕੀਤਾ ਤੇ ਇੱਥੋਂ ਤੱਕ ਵੀ ਜਿਹੜੀ ਜ਼ਮੀਨ ਹਾਈਵੇ ਦੇ ਨਕਸ਼ੇ ਦੇ ਵਿੱਚ ਵੀ ਨਹੀਂ ਆਉਂਦੀ, ਉਹ ਜ਼ਮੀਨ ਵੀ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਤਿੰਨ ਕਿੱਲੇ ਗੁਰਸੇਵਕ ਸਿੰਘ ਜ਼ਿਮੀਂਦਾਰ ਦੀ ਵਾਹ ਕੇ ਝੋਨਾ ਤਬਾਹ ਕਰ ਦਿੱਤਾ ਵਾ ਔਰ ਉਹਦੇ ਤੇ ਮੁਆਵਜ਼ਾ ਦੇਣ ਨੂੰ ਜਾਂ ਸਰਕਾਰ ਆਪਣੀ, ਪ੍ਰਸ਼ਾਸਨ ਆਪਣੀ ਗਲਤੀ ਦਾ ਅਹਿਸਾਸ ਕਰਨ ਨੂੰ ਤਿਆਰ ਨਹੀਂ ਵੀ ਸਾਡੇ ਤੋਂ ਗਲਤ ਹੋਇਆ, ਤੇ ਜਿਨ੍ਹਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਹੋ ਰਹੇ ਆ ਉਹਨਾਂ ਦੇ ਮੁਆਵਜ਼ੇ ਕੋਈ ਦੇਣ ਨੂੰ ਤਿਆਰ ਨਹੀਂ। ਔਰ ਦੂਸਰਾ ਜੋ ਖੇਤੀ ਨੀਤੀ ਬਣਾਉਣ ਦੀ ਗੱਲ ਸੀ, ਉਦੋਂ ਤੋਂ ਤੇ ਅਜੇ ਬਹੁਤ ਪਿੱਛੇ ਫਿਰਦੇ ਆ, ਕਿਉਂਕਿ ਖੇਤੀ ਨੀਤੀ ਬਣਾ ਕੇ ਲੋਕਾਂ ਨੂੰ ਇਨਸਾਫ ਦੇਣਾ ਮੇਰਾ ਹਾਲੇ ਉਹਨਾਂ ਦੇ ਖੂਨ ਦੇ ਵਿੱਚ ਹੀ ਨਹੀਂ ਹੈਗਾ ਕਿਰਤੀਆਂ ਕਾਮਿਆਂ ਨੂੰ ਇਨਸਾਫ ਦੇਣ। ਪਰ ਇਹਦੇ ਨਾਲ ਕਿਰਤੀਆਂ ਕਾਮਿਆਂ ਤੇ ਅਟੈਕ ਕਰਦਿਆਂ ਜਿਹੜੇ ਡੀਜ਼ਲ ਦੇ ਭਾਅ, ਜਿਹੜੇ ਪੈਟਰੋਲ ਦੇ ਭਾਅ ਚੁੱਕ ਦਿੱਤੇ ਆ, ਇਕਾਨਵੇਂ ਪੈਸੇ ਡੀਜ਼ਲ, ਇਕਾਹਠ ਪੈਸੇ ਪੈਟਰੋਲ, ਔਰ ਇਹਦੇ ਨਾਲ ਜਿਹੜਾ ਤਿੰਨ ਰੁਪਏ ਯੂਨਿਟ ਦਾ ਸੱਤ ਕਿਲੋਵਾਟ ਤੋਂ ਜਿਹੜਾ ਉਹ ਮਾਫੀ ਵਾਪਸ ਲੈ ਲਈ ਆ। ਆਉਣ ਵਾਲੇ ਦਿਨਾਂ ਦਾ ਸੰਕੇਤ ਜੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੀ ਤਰ੍ਹਾਂ ਬੰਬੀਆਂ ਦੀ ਬਿਜਲੀ, ਘਰਾਂ ਦੀ ਬਿਜਲੀ, ਇਹ ਸਾਰੀ ਜਿਹੜੀ ਆ ਪ੍ਰੀਪੇਡ ਮੀਟਰਾਂ ਵਾਲੇ ਪਾਸੇ ਜਾ ਰਹੀ ਆ ਔਰ ਕਾਰਪੋਰੇਟਰਾਂ ਨੂੰ ਹਰ ਹਾਲ ਦੇ ਵਿੱਚ ਇੱਥੇ ਕਾਮਯਾਬ ਕਰਨ ਵਾਸਤੇ ਅਮਿਤ ਸ਼ਾਹ ਦਾ, ਮੋਦੀ ਦਾ ਪੂਰਾ ਸਾਥ ਦਿੱਤਾ ਜਾ ਰਿਹਾ ਭਗਵੰਤ ਸਿੰਘ ਮਾਨ ਵੱਲੋਂ। ਇਹਦੇ ਤੇ ਤੁਹਾਨੂੰ ਅਪੀਲ ਵਾ ਵੀ ਜਿੰਨੀ ਦੇਰ ਤੁਸੀਂ ਜਾ ਕੇ ਸਾਹਮਣੇ ਨਾ ਆਏ, ਜਿੰਨੀ ਦੇਰ ਤੱਕ ਆਪਣੇ ਹੱਕਾਂ ਲਈ ਤੁਸੀਂ ਜਥੇਬੰਦ ਨਾ ਹੋਏ, ਓਨੀ ਦੇਰ ਜੇ ਕਹੀਏ ਕਿ ਨਿਆਂ ਦੇ ਦੇਣਗੇ ਹਾਕਮ, ਉਹ ਦਿਨ ਕਦੀ ਨਹੀਂ ਜੇ ਆਉਣਾ। ਨਸਲਾਂ ਤੇ ਫਸਲਾਂ ਬਚਾਉਣ ਵਾਸਤੇ, ਨਸ਼ਿਆਂ ਤੋਂ ਪੁੱਤ ਬਚਾਉਣ ਵਾਸਤੇ, ਨਸ਼ਿਆਂ ਤੋਂ ਧੀਆਂ ਬਚਾਉਣ ਵਾਸਤੇ, ਆਪਣੇ ਹੱਕ ਹਾਸਲ ਕਰਨ ਵਾਸਤੇ, ਫਸਲਾਂ ਦੇ ਲਾਹੇਵੰਦ ਭਾਅ ਲੈਣ ਵਾਸਤੇ ਔਰ ਕੁਦਰਤ ਤੋਂ ਟੁੱਟੀ ਹੋਈ ਖੇਤੀ ਇਹ ਲੋਕ ਕਰਵਾ ਰਹੇ ਆ, ਕੁਦਰਤੀ ਖੇਤੀ ਇਹਦਾ ਬਦਲ ਵਾ, ਉਹਦੇ ਵਾਲੇ ਪਾਸੇ ਆਉਣ ਵਾਸਤੇ ਏਕਾ ਤੇ ਸੰਘਰਸ਼ ਹਥਿਆਰ ਵੀ ਤੇ ਹੱਲ ਵੀ। ਹਰ ਹਾਲਤ ਦੇ ਵਿੱਚ ਸਾਨੂੰ ਇਕੱਠੇ ਹੋ ਕੇ ਲੜਾਈ ਲੜਨ ਦਾ ਜਿਹੜਾ ਵਾ ਉਹ ਹੀਲਾ ਕਰਨਾ ਚਾਹੀਦਾ ਵਾ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਡੀ ਪੱਧਰ ਦੇ ਉੱਤੇ ਆਪਣੇ ਆਪਣੇ ਕੇਡਰ ਦੀ ਜ਼ਿਲ੍ਹਿਆਂ ਦੇ ਵਿੱਚ ਤਿਆਰੀ ਕਰਕੇ ਵੱਡੀਆਂ ਕਨਵੈਨਸ਼ਨਾਂ ਦੇ ਰੂਪ ਦੇ ਵਿੱਚ ਮਾਵਾਂ ਭੈਣਾਂ ਦੀਆਂ ਕਮੇਟੀਆਂ, ਨੌਜਵਾਨਾਂ ਦੀਆਂ ਕਮੇਟੀਆਂ ਤੇ ਸਾਡੇ ਕਿਰਤੀਆਂ ਕਾਮਿਆਂ ਦੀਆਂ, ਮਜ਼ਦੂਰਾਂ ਦੀਆਂ ਕਮੇਟੀਆਂ ਉਹ ਤਿਆਰ ਕਰੀਏ, ਤਾਂ ਜੋ ਆਪਣੇ ਆਪ ਨੂੰ ਸੁਰੱਖਿਅਤ ਇੱਥੇ ਮਹਿਸੂਸ ਕਰੀਏ ਤੇ ਇਹਨਾਂ ਕਾਰਪੋਰੇਟਰੀ ਦਲਾਲਾਂ ਨੂੰ ਭਜਾ ਦਈਏ। ਧੰਨਵਾਦ।